ਜਿਤਨਾ ਸਿਆਣਾ ਮਨੁੱਖ ਹੁੰਦਾ ਹੈ, ਉਤਨਾ ਹੀ ਦੁਖੀ ਹੁੰਦਾ ਹੈ। ਜਿਤਨਾ ਮੂਰਖ ਅਚੇਤ ਹੁੰਦਾ ਹੈ, ਦੁਖੀ ਨਹੀਂ ਹੁੰਦਾ। ਫਿਰ ਮਨੁੱਖ ਤੋਂ ਪਰੇ ਨੇ ਪਸ਼ੂ, ਇਹ ਤੇ ਬਿਲਕੁਲ ਮੂੜ੍ਹ ਨੇ, ਉਹ ਇਤਨੇ ਦੁਖੀ ਨਹੀਂ ਹੁੰਦੇ। ਤੇ ਪਸ਼ੂਆਂ ਤੋਂ ਪਰੇ ਹੈ ਬਨਸਪਤੀ, ਉਹ ਤੇ ਮਾਮੂਲੀ ਜਿਹਾ ਕਿਧਰੇ ਦੁੱਖ ਮਹਿਸੂਸ ਕਰਦੀ। ਮਨੁੱਖ ਜ਼ਿਆਦਾ ਦੁੱਖ ਮਹਿਸੂਸ ਕਰਦਾ ਹੈ ਬਨਸਪਤੀ ਨਾਲੋਂ, ਪਸ਼ੂਆਂ ਨਾਲੋਂ। ਤੇ ਮਨੁੱਖਾਂ ਦੇ ਚੋਂ ਉਹ ਮਨੁੱਖ ਜ਼ਿਆਦਾ ਦੁੱਖ ਮਹਿਸੂਸ ਕਰਦਾ ਹੈ ਜੋ ਬਹੁਤ ਸਿਆਣਾ ਹੈ, ਦਾਰਸ਼ਨਿਕ ਹੈ, ਚਿੰਤਕ ਹੈ, ਜਿਸ ਦਾ ਮਨ ਜ਼ਿਆਦਾ ਜਾਗ ਗਿਆ, ਉਹ ਜ਼ਿਆਦਾ ਦੁਖੀ ਹੋਵੇਗਾ। ਦੇਖੋ, ਡਾਕਟਰ ਕਿਸੇ ਦਾ ਆਪਰੇਸ਼ਨ ਕਰਦਾ ਹੈ ਤੇ ਮਨੁੱਖ ਨੂੰ ਬੇਹੋਸ਼ ਕਰਨਾ ਪੈਂਦਾ, ਔਰ ਕੀ, ਜਗ੍ਹਾ ਨੂੰ ਸੁੰਨ ਕਰਨਾ ਪੈਂਦਾ। ਸਨਾਟੇ ਦੇ ਸੁੰਨ ਦੇ ਚ ਦੁੱਖ ਨਹੀਂ ਮਹਿਸੂਸ ਹੁੰਦਾ।